ਮੂੰਗਫਲੀ ਆ ਕਰਿਓ ਭਾਈ ਤੂੰ ਮੂੰਗਫਲੀ।
ਹਾਂਜੀ।
ਮੂੰਗਫਲੀ ਕਰ ਦਿਓ, ਵੀਹ ਕੁ ਰੁਪਏ ਕਰ ਦਿਓ।
ਕਿੰਨੇ ਦੀ ਪਾਉ? ਵੀਹਾਂ ਦੀ।
ਹੂੰ ਸਕੂਲ ਹੀ ਗਈ ਨਹੀਂ? ਸਕੂਲ ਨਹੀਂ ਜਾਂਦੀ? ਸਕੂਲ ਜਾਨੀ?
ਜਾਨੀ ਆ।
ਕਿਹੜੇ ਸਕੂਲ ਪੜ੍ਹਦੀ ਆ?
ਇਹ ਪੜ੍ਹਦੀ ਬਾਬਾ ਜੀ ਤੀਜੀ ਆ, ਤੀਜੀ ਪੜ੍ਹਦੀ।
ਕਿਹੜੇ ਸਕੂਲ ਪੜ੍ਹਦੀ ਆ? ਹੈ ਕਿ ਤੀਸਰੀ ਕਲਾਸ ਚ?
ਹਾਂਜੀ, ਤੀਸਰੀ ਆ।
ਠੀਕ ਆ। ਆ ਭੈਣ ਕਿ ਤੁਹਾਡਾ ਹੂੰ
ਇਹੋ ਵੇਚਦੇ ਸਮਾਨ।
ਕਿੰਨੇ ਕੁ ਕਮਾਇਆ ਹੋ ਜਾਂਦੀ ਆ?
ਮਾਇਆ ਥੋੜੀ ਬਾਰੀ ਬਣਦੀ ਆ, ਮਹਾ ਇਹ ਥੋੜੀ ਬਾਰੀ ਬਣਦੀ ਏ
ਕਿੰਨੀ ਕੁ? ਕਿੰਨੀ ਕੁ? ਪੰਜਾਹ ਸੌ ਹੀ।
ਪੰਜਾਹ ਸੌ ਹੀ।
ਹੂੰ ਆਹਾਂ।
ਇਹੋ
ਸਵੇਰੇ ਬਹਿ ਜਾਂਦੇ, ਸਵੇਰੇ ਹੀ ਆ ਗਏ,
ਹੈਂ?
ਸਵੇਰੇ ਸਵੇਰੇ ਬਹਿੰਦੇ ਆ ਗਏ?
ਸਵੇਰ ਤੋਂ ਲਾ ਲੈਂਦੇ।
ਹਾਂਜੀ ਹਾਂਜੀ।
ਸਵੇਰ ਤੋਂ ਹੀ ਆ। ਘਰ ਬਾਰ ਕਿਵੇਂ ਚੱਲਦਾ?
ਘਰ ਵੱਧਦਾ ਸਾਡਾ ਨਾ, ਏਦਾਂ ਹੀ ਚੱਲਦਾ ਕਿ ਮਰ
ਇਸ ਤਰ੍ਹਾਂ ਹੀ ਹੁਣ ਪੈਨਸ਼ਨ ਲੱਗੀ ਹੈ ਮੇਰੀ ਪੰਦਰਾਂ ਸੌ ਪੰਦਰਾਂ ਸੌ ਪੈਨਸ਼ਨ ਲੱਗੀ।
ਹਾਂਜੀ,
ਪੈਨਸ਼ਨ ਲੱਗੀ,
ਪੈਨਸ਼ਨ ਲੱਗੀ ਹੋਣੀ ਹੈ।
ਹਾਂਜੀ।
ਪਰ ਪੰਦਰਾਂ ਸੌ ਕੀ ਬਣਦਾ ਜੀ?
ਇਹਦੇ ਨਾਲ ਹਾਂਜੀ।
ਹੂੰ ਇਹ ਕਿੰਨੇ ਦੀ ਸਾਰੀ?
ਸਾਰੇ ਤੇ ਇਹ ਸੌ ਡੇਢ ਸੌ ਦੀ, ਸੌ ਡੇਢ ਸੌ ਦੀ ਆ, ਸੌ ਡੇਢ ਸੌ ਦੀ ਆ ਦੋ ਸੌ ਦੀ।
ਹੂੰ
ਹਾਂ, ਉਹ ਵੀ ਵਿਚਾਰੇ ਨੇ ਆਦਾ ਥੋੜੀ ਮੂੰਗਫਲੀ ਸਾਡੇ ਕੋਲ,
ਹੂੰ ਹਾਂਜੀ।
ਸੌ ਡੇਢ ਸੌ ਦੀ ਆ।
ਉਹਨੇ ਵਿਚਾਰੇ ਨੇ ਨਾ ਇੱਕ ਸੌ ਰੁਪਈਆ
ਕਿੰਨੇ?
ਸਮਾਨ ਨਹੀਂ ਪੈਣ ਦਿਆ।
ਦਿੱਤਾ, ਰੁਪਈਆ ਦਿੱਤਾ ਵਿਚਾਰੇ
ਕਿਹੜਾ ਕਿਹੜਾ
ਆਓ ਜੇ ਆ ਜੇ ਸਾਹਮਣੇ ਦੁਕਾਨ ਵਾਲਾ।
ਉਹਨੇ ਪੈਰ
ਹੈ?
ਅੱਛਾ ਅੱਛਾ, ਕਹਿੰਦੇ
ਆਮਦਨ ਨਹੀਂ ਮੈਂ ਸਾਡੇ ਕੋਲ ਕੋਈ ਵੀ ਹੈਗਾ, ਵਿਚਾਰਾ ਮੈਨੂੰ ਪੈਕਟ ਦੇ ਗਿਆ, ਆਂਦਾ ਲਾ ਕੇ।
ਪੈਕਟ ਦੇ ਗਿਆ ਨਾ, ਕਹਿੰਦੇ ਮੂੰਗਫਲੀ ਪੰਜ ਜੋਗੀ ਰਸਦ ਨਹੀਂ ਗਈ ਪੈਸੇ।
ਅੱਛਾ ਅੱਛਾ, ਦੋ ਕੁ ਹੋਣੇ ਪੈਕਟ, ਦੋ ਕੁ ਪੈਕਟ।
ਹਾਂਜੀ,
ਹਾਂਜੀ, ਉਹਨੇ ਵਿਚਾਰੇ ਦੁਕਾਨ ਵਾਲੇ ਨੇ ਦਿੱਤੀ,
ਕਿੰਨੇ? ਦੋ ਹੀ ਪੈਕਟ।
ਆਹ ਸਾਰਾ ਸਮਾਨ ਸਾਡਾ ਮੁੱਕਾ ਨਾ ਹੋਵੇ।
ਆਂਦੇ ਜਾ ਵੇਚੂ ਆਂਦਾ।
ਅੱਛਾ, ਧੰਨ ਗੁਰੂ ਰਾਮਦਾਸ। ਠੀਕ ਆ। ਆਹੀ ਬਸ ਹੈਗਾ।
ਬੜੀ ਘੱਟ ਆ।
ਗਾਹਕ ਨਹੀਂ ਆਇਆ ਅੱਜ?
ਹਾਂਜੀ
ਅੱਛਾ ਜੀ, ਧੰਨ ਗੁਰੂ ਰਾਮਦਾਸ।
ਕੋਈ
ਬਹੁਤ ਔਖਾ।
ਹਾਂਜੀ,
ਆਇਓ ਪੰਜਾਹ ਰੁਪਈਏ।
ਹੂੰ ਆਮਦਨ ਨਹੀਂ ਹੈਗੀ ਨਾ।
ਚਲੋ ਨਾ ਹੋਈ ਹੈ ਨਹੀਂ।
ਹੂੰ ਇਹ ਸਾਡੇ ਸਿੱਖਾਂ ਦੇ ਹਾਲ ਆ।
ਹਾਂਜੀ,
ਇਹ ਭੈਣ ਹੈਂਡੀਕੈਪ ਆ ਤੇ ਆ ਵੀਰ ਇਸ ਤਰ੍ਹਾਂ ਦਾ। ਕੱਲੀ ਇਹੀ ਹੈ ਗੁੜੀਆ ਹੀ ਕੱਲੀ
ਗੁੱਡੀ
ਹਾਂਜੀ, ਕੁੜੀ।
ਭੈਣ? ਗੁੱਡੀ ਬਸ ਕੱਲੀ।
ਗੁੱਡੀ ਆ, ਕੱਲੀ ਗੁੱਡੀ ਆ।
ਹੂੰ ਘਰ ਬਾਰ ਇੱਥੇ ਹੀ ਆ, ਆ ਪਿੰਡ ਜੀ?
ਆਹੋ, ਆਵੇ ਬੂਆ ਪੱਕੀ ਕਰ ਪੰਜ ਪੰਜ।
ਆ ਟਾਇਰ ਪਾੜ ਗਏ ਇਹਦੇ।
ਹਾਂਜੀ।
ਅੱਛਾ, ਕਿ ਚੱਲਦੀ ਨਹੀਂ ਇਹ ਰੇਹੜੀ ਹੁਣ?
ਨਾ, ਇਹ ਭਾਰੀ ਬੜੀ ਚੱਲਦੀ, ਚੱਲਦੀ ਹਾਂਜੀ।
ਅੱਛਾ, ਚੱਲਦੀ ਨਹੀਂ ਹੈ, ਟਾਇਰ ਪਾੜ ਗਏ। ਇਹ ਕਿੰਨੇ ਦਾ ਪੈਣਾ ਟਾਇਰ?
ਇਹ ਦੋ ਸੌ ਦਾ ਟਾਇਰ ਤੇ ਦੋ ਸੌ ਦੀ ਬੋਤਲ ਦੀ।
ਤੇ ਉਹ ਹੁਣ ਹੈ ਨਹੀਂ ਪੈਸੇ ਪਾਉਣ ਨੂੰ?
ਨਹੀਂ ਹੈ ਨਹੀਂ, ਉਹੀ ਤੇ
ਵਾਹਿਗੁਰੂ।
ਕਿਹੜਾ ਬਾਟਾ?
ਮੰਨਦਾ ਕੰਮ ਠੰਡੀ।
ਪਰਲਾ ਟਾਇਰ ਬਟਾ, ਉਹ ਪਰਲੇ ਵਾਲਾ
ਆਹੋ ਆਹੋ।
ਹੂੰ ਅੱਛਾ ਜੀ, ਧੰਨ ਗੁਰੂ ਰਾਮਦਾਸ।
ਉਹ ਚੰਗੀ ਤਰ੍ਹਾਂ ਕਰਕੇ ਨਾ ਪੈਂਦਾ ਨਹੀਂ ਪਿਆ।
ਪੈਣ ਨਹੀਂ ਦਿਆ। ਹੂੰ ਠੀਕ ਠੀਕ ਭੈਣੇ, ਕੋਈ ਆਪਾਂ ਟਾਇਰ ਆ ਟਾਇਰ ਪਾ ਲਈਏ।
ਲਿਆ ਬਹੁਤ ਮਰਦਾ ਵੇਲਾ ਆ ਨਾ
ਆ ਜਾਓ, ਟਾਇਰ ਪਾ ਲਈਏ ਆਪਾਂ ਪਹਿਲੇ। ਚਲੋ ਚਲੀਏ ਭੈਣੇ, ਪਹਿਲੇ ਨਾ ਇੱਕ ਟਾਇਰ ਪਵਾ ਦਨੇ ਤੁਹਾਡਾ ਉਹਦਾ, ਠੀਕ ਹੈ? ਫਿਰ ਬਾਕੀ ਆਪਾਂ ਗੱਲ ਕਰਦੇ ਹਾਂ। ਚਲੋ ਚਲੋ।
ਹੈਗੀ ਦੁਕਾਨ ਲੱਗੇ ਨਾ।
ਰੇਹੜੀ ਚਾਹੀਦੀ ਆ ਕਿ ਕੀ ਤੁਹਾਨੂੰ ਚਾਹੀਦਾ ਦੱਸੋ?
ਰੇਹੜੀ ਆ, ਰੇਹੜੀ ਚਾਹੀਦੀ ਸਾਨੂੰ। ਇਹ ਆ ਨਾ ਇਹ ਵੀ ਅਸੀਂ ਕਿਸੇ ਦਾ ਲਿਆਂਦਾ ਵਾ ਫੜ ਆ, ਇਹ ਵੀ ਕਿਸੇ ਦਾ ਵਾ।
ਰੇਹੜੀ ਨਾਲ ਫਿਰ ਕੀ ਫਾਇਦਾ ਹੋਊ?
ਆ ਵੀ ਮੈਂ ਵੀ ਆਵੇ ਅੰਮ੍ਰਿਤ ਛਕਿਆ ਮਹਾਰਾਜ ਦਾ ਅੰਮ੍ਰਿਤ ਛਕਿਆ ਵਾ।
ਅੱਛਾ ਅੱਛਾ, ਅੰਮ੍ਰਿਤ ਤਾਂ ਅੰਮ੍ਰਿਤ ਛਕਿਆ ਤੁਸੀਂ।
ਹਾਂਜੀ, ਮੈਂ ਸਿੱਖਿਆ ਕਿ ਮੈਂ ਵੀ ਸਿੱਖ ਜੀ। ਤੇ
ਅੱਛਾ, ਤੇ ਇਹੀ ਕੁੜੀ ਹੈ ਹਨਾ? ਗੁੜੀਆ ਹੀ ਹੈ।
ਹਾਂਜੀ, ਇਹ ਗੁੱਡੀਆ ਵਾ।
ਠੀਕ ਹੈ।
ਇਹ ਟੇਬਲ ਕਿਸੇ ਦਾ ਯਾਰ ਆ ਵੀ ਸਮਾਨ ਸਾਰਾ ਸਾਡਾ ਮੁੱਕਾ ਵਾ ਤੇ ਉਹ।
ਧੰਨ ਗੁਰੂ ਰਾਮਦਾਸ। ਬਸ ਇਹੀ ਹੈ ਸਮਾਨ ਹੈ ਨਾ?
ਹਾਂਜੀ।
ਸਹੀ ਸੀ ਗੱਲ ਚਲਾਣਾ ਬਾਬਾ, ਪੁੱਠਾ ਨਾ ਲਾ ਰਹਾ। ਚਲੋ ਜੀ।
ਇਹ ਚਾਲੀ ਰੁਪਏ ਦਾ ਵੇਚਦੀ, ਠੀਕ ਹੈ?
ਹਾਂਜੀ।
ਇਹ ਚਾਲੀ ਦਾ, ਇਹ ਸੌ ਰੁਪਏ ਦਾ ਪੈਕਟ ਹੈ, ਠੀਕ ਹੈ?
ਹਾਂਜੀ ਹਾਂਜੀ।
ਇਹ ਤੁਸੀਂ ਵੇਚਣਾ ਹੁਣ।
ਹਾਂਜੀ।
ਠੀਕ ਹੈ?
ਹਾਂਜੀ।
ਇਹ ਇੱਕ ਤੁਹਾਡਾ ਵਿਕਰੀ ਦਾ। ਤੁਸੀਂ ਕੱਲ, ਤੁਸੀਂ ਪਰਸੋਂ ਆਣਾ ਅੰਮ੍ਰਿਤਸਰ, ਉਹ ਤੁਹਾਨੂੰ ਅਸੀਂ ਰੇਹੜੀ ਵੀ ਲੈ ਕੇ ਦੇ ਦਿੰਦੇ ਆ।
ਹਾਂਜੀ।
ਠੀਕ ਹੈ? ਫਿਰ ਤੁਸੀਂ ਰੇਹੜੀ ਦਾ ਸਮਾਨ ਵੇਚੋ।
ਹਾਂਜੀ।
ਠੀਕ ਹੈ?
ਹਾਂਜੀ।
ਇਹ ਸਾਰਾ ਕੁਝ ਜਿਹੜਾ ਦਿੱਤਾ ਨਾ ਮਹਾਰਾਜ ਨੇ ਭੇਜਿਆ, ਗੁਰੂ ਰਾਮਦਾਸ ਪਾਤਸ਼ਾਹ ਨੇ। ਮੈਂ ਅੰਮ੍ਰਿਤਸਰ ਤੋਂ ਆਇਆ ਤੁਹਾਡੇ ਵਾਸਤੇ ਸਪੈਸ਼ਲ।
ਹਾਂਜੀ।
ਤੇ ਇਹ ਹੁਣ ਸਾਰਾ ਕੁਝ ਉਹਨਾਂ ਨੇ ਦਿੱਤਾ, ਅਸੀਂ ਕੁਝ ਨਹੀਂ ਦਿੱਤਾ ਹੈਗਾ।
ਹਾਂਜੀ।
ਠੀਕ ਹੈ, ਠੀਕ ਹੈ। ਪ- ਭੈਣੇ, ਹੋ ਗਿਆ ਟਾਇਰ ਦਾ?
ਹਾਂਜੀ ਹਾਂਜੀ।
ਹੈ ਭਾਈ, ਕਰ ਦਿਓ ਜੋ ਵੀ ਕੋਈ ਮਾੜਾ ਮੋਟਾ ਸੈੱਟ ਸੁੱਟ ਹੋਣ ਵਾਲਾ ਹੋਊਗਾ ਨਾ, ਤੇ ਉਹ ਵੀ ਕਰ ਦਿਓ।
ਹਾਂਜੀ।
ਤੁਹਾਡਾ ਕੰਮ ਸੋਹਣਾ ਹੋ ਜਾਊਗਾ। ਮੈਂ ਰੇਹੜੀ ਲੈ ਕੇ ਦਊਂਗਾ, ਪਰਸੋਂ ਨੂੰ ਤੁਸੀਂ ਆ ਜਿਓ, ਠੀਕ ਹੈ? ਤੁਹਾਨੂੰ ਰੇਹੜੀ ਲੈ ਕੇ ਦਿੰਦੇ ਆ ਤੇ ਤੁਸੀਂ ਇੱਥੇ ਅੱਡੇ ਤੇ ਬਹਿ ਜਾਇਆ ਕਰੋ ਤੇ ਜ- ਜਿਹੜੇ ਹੈਗੇ ਬਜ਼ੁਰਗ, ਉਹਨਾਂ ਨੂੰ ਕਿਹਾ ਕਰੋ ਕਿ ਗਲੀਆਂ 'ਚ ਘੁੰਮ ਕੇ ਵੇਚ ਲਵੇ।
ਘੁੰਮ ਕੇ ਨਾ ਉਧਰ ਵਿੱਚ।
ਮਹਾਰਾਜ ਬਹੁਤ ਤੁਹਾਡਾ।
ਨਾ ਨਾ ਭੈਣੇ, ਮੈਂ ਤਾਂ ਕੁਛ ਨਹੀਂ ਕੀਤਾ। ਇਹ ਤਾਂ ਗੁਰੂ ਰਾਮਦਾਸ ਪਾਤਸ਼ਾਹ ਨੇ ਮੈਨੂੰ ਇੱਥੇ ਭੇਜਿਆ ਤੇਰੇ ਕੋਲ, ਠੀਕ ਹੈ? ਤੇਰਾ ਗੁਰੂ ਬੜਾ ਬੇਅੰਤ ਹੈ, ਉਹ ਹੈ ਗੁਰੂ ਰਾਮਦਾਸ ਪਾਤਸ਼ਾਹ, ਠੀਕ ਹੈ ਪੁੱਤ? ਕੌਣ ਹੈ? ਗੁਰੂ ਰਾਮਦਾਸ ਪਾਤਸ਼ਾਹ। ਕੌਣ ਹੈ? ਗੁਰੂ ਰਾਮਦਾਸ ਪਾਤਸ਼ਾਹ, ਠੀਕ ਹੈ? ਉਹਨਾਂ ਨੇ ਸਾਨੂੰ ਭੇਜਿਆ ਇੱਥੇ ਤੁਹਾਡੇ ਕੋਲ, ਠੀਕ ਹੈ ਜੀ? ਤੇ ਬਾਕੀ ਭੈਣੇ, ਤੇਰਾ ਸਾਈਕਲ ਵੀ ਠੀਕ ਹੋ ਗਿਆ, ਹੁਣ ਤੂੰ ਘੁੰਮ ਫਿਰ ਸਕਦੀ ਹੈ ਸੋਹਣਾ, ਹੈ ਨਾ?
ਹਾਂਜੀ।
ਚਲੋ ਠੀਕ ਹੈ।
ਬੱਸ ਤੇ ਨਹੀਂ ਚੜਿਆ ਜਾਂਦਾ, ਵੀਰ ਨੂੰ ਕਹਿਣਾ ਵੀ ਚੱਲ।
ਨਹੀਂ, ਮੈਂ ਇਹਨੂੰ ਕਿਹਾ ਵਾ ਕਿ ਤੁਹਾਡੇ ਹਸਬੰਡ ਨੂੰ ਲੈ ਕੇ ਆ ਜੇ।
ਤੁਸੀਂ ਨਾ ਆਇਓ।
ਤੁਹਾਨੂੰ ਆਉਣ ਦੀ ਲੋੜ ਨਹੀਂ, ਤੁਸੀਂ ਰਹਿਣ ਦਿਓ।
ਠੀਕ ਹੈ।
ਅਸੀਂ ਤੁਹਾਨੂੰ ਮਿਲਣਾ ਸੀ, ਅਸੀਂ ਤੁਹਾਨੂੰ ਦੇਖ ਲਿਆ, ਤੁਹਾਨੂੰ ਆਉਣ ਦੀ ਲੋੜ ਨਹੀਂ। ਤੁਹਾਡੇ ਜਿਹੜੇ ਹਸਬੰਡ ਆ, ਉਹ ਫਿਰ ਆ ਜਾਣਗੇ, ਉਹ ਉਥੋਂ ਰੇਹੜੀ ਲੈ ਕੇ ਆ ਜਾਣਗੇ ਅੰਮ੍ਰਿਤਸਰੋਂ, ਠੀਕ ਹੈ ਜੀ? ਤੁਹਾਨੂੰ ਆਉਣ ਦੀ ਭੈਣੇ ਲੋੜ ਨਹੀਂ, ਤੁਸੀਂ ਕੋਈ ਖੇਚਲ ਨਹੀਂ ਕਰਨੀ।
ਬੱਸ ਤੇ ਚੜਨਾ
ਨਹੀਂ ਨਹੀਂ, ਮੈਨੂੰ ਪਤਾ ਤੁਹਾਡੇ ਕੋਲ ਬੱਸ ਤੇ ਨਹੀਂ ਚੜਿਆ ਜਾਣਾ, ਹਨਾ? ਤੁਸੀਂ ਹੈਂਡੀਕੈਪ ਕੋਈ ਨਾ ਭੈਣੇ, ਤੁਸੀਂ ਉਹਨਾਂ ਨੂੰ ਭੇਜ ਦਿਓ, ਆਪਾਂ ਉਹਨਾਂ ਨੂੰ ਰੇਹੜੀ ਦੇ ਦਾਂਗੇ ਪਰਸੋਂ, ਠੀਕ ਹੈ ਜੀ? ਤੁਹਾਡਾ ਕੰਮ ਸੌਖਾ ਹੋ ਜਾਊਗਾ।
ਠੀਕ ਹੈ ਜੀ।
ਹਾਂ।
ਬਹੁਤ ਤੁਹਾਡਾ ਧੰਨਵਾਦ।
ਠੀਕ ਹੈ ਹੈ ਚਾਹ ਪੀਵਾਂਗੇ ਜਦੋਂ ਤੇਰਾ ਸ- ਕੰਮ ਸੋਹਣਾ ਚੱਲ ਪੂਗਾ, ਫਿਰ ਆਪਾਂ ਚਾਹ ਵੀ ਪੀਵਾਂਗੇ, ਠੀਕ ਹੈ ਭੈਣੇ?
ਚਾਹ ਨਹੀਂ ਪੀਣੀ?
ਚਲੋ ਠੀਕ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਬ- ਬਾਪੂ ਜੀ।